ਇੱਕ ਪਾਸੇ ਭਾਜਪਾ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ, ਜਿਨ੍ਹਾਂ ਨੇ ਦੱਬ ਕੇ ਕੀਤਾ ਵਿਰੋਧ। ਭਾਜਪਾ ਮਿਲਣੀ ਵਰਕਰ ਮੁਹਿੰਮ ਦੇ ਤਹਿਤ ਸਮਰਾਲਾ ਦਾਣਾ ਮੰਡੀ ਦੇ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਲੋਕਾਂ ਨੂੰ ਸੰਬੋਧਨ ਕਰਨ ਆ ਰਹੇ ਸਨ, ਤਾਂ ਸਮਰਾਲਾ ਦੇ ਮੇਨ ਚੌਂਕ ਦੇ ਵਿੱਚ ਆਮ ਆਦਮੀ ਪਾਰਟੀ ਹਲਕਾ ਸਮਰਾਲਾ ਦੇ ਸਮੂਹ ਲੀਡਰਸ਼ਿਪ ਦੇ ਵੱਲੋਂ ਭਾਜਪਾ ਦਾ ਤਿੱਖਾ ਵਿਰੋਧ ਕੀਤਾ ਗਿਆ। ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਵੱਲੋਂ ਹੱਥਾਂ ਵਿੱਚ ਕਾਲੀਆਂ ਝੰਡੀਆਂ ਫੜ ਕੇ ਭਾਜਪਾ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ।
ਭਾਜਪਾ ਨੇ ਹਮੇਸ਼ਾ ਤੋਂ ਆਪਣਾ ਵਿਰੋਧ ਆਪ ਹੀ ਕਰਾਇਆ, ਚਾਹੇ ਤੁਸੀਂ ਸ਼ੁਰੂ ਤੋਂ ਦੇਖ ਰਹੇ ਹੋ ਕਿਸਾਨੀ ਅੰਦੋਲਨ ਤੋਂ ਲੈ ਕੇ ਇਹਨਾਂ ਦੀ ਲੜਾਈ ਹਮੇਸ਼ਾ ਪੰਜਾਬ ਨਾਲ ਰਹੀ ਆ।
ਜਿੰਨਾ ਚਿਰ ਜਿੰਨਾ ਚਿਰ ਇਹ ਮਨਰੇਗਾ ਦੇ ਜਿਹੜੀ ਸੋਧ ਆ ਵਾਪਸ ਨਹੀਂ ਹੁੰਦੀ, ਆਮ ਆਦਮੀ ਪਾਰਟੀ ਸਮੁੱਚੀ ਦੇ ਵਰਕਰ ਨੇ ਇਹਦਾ ਡਟ ਕੇ ਵਿਰੋਧ ਕਰਨਗੇ, ਕਿਸੇ ਵੀ ਹੱਦ ਤੱਕ ਦਿੱਲੀ ਜਾ ਕੇ ਵੀ ਸਾਨੂੰ ਚਾਹੇ ਵਿਰੋਧ ਕਰਨਾ ਪਊ, ਜ਼ਰੂਰ ਕਰਾਂਗੇ।
punjab ਦੇ ਹਿੱਤਾਂ ਦੀ ਇਹਨਾਂ ਨੇ ਕਦੇ ਗੱਲ ਨਹੀਂ ਕੀਤੀ। ਪਹਿਲਾਂ ਵਿਰੋਧ ਧਰਨੇ ਲਾਉਂਦੇ ਰਹੇ ਅਸੀਂ ਕਿਸਾਨੀ ਨੂੰ ਲੈ ਕੇ, ਹੁਣ ਇਹਨਾਂ ਨੇ ਜੋ ਮਨਰੇਗਾ ਦੇ ਨਿਯਮਾਂ 'ਚ ਬਦਲਾਵ ਲਿਆਂਦਾ, ਇਹਨਾਂ ਨੇ ਗਰੀਬ ਬੰਦੇ ਦੀ ਜੇਬ ਤੇ ਜੋ ਡਾਕਾ ਮਾਰਿਆ, ਇਹ ਉਹਦਾ ਵਿਰੋਧ ਅਸੀਂ ਕਰਦੇ ਰਹਾਂਗੇ। ਇਹ ਉਸੇ ਸੰਬੰਧੀ ਅੱਜ ਕਾਲੇ ਝੰਡੇ ਦਿਖਾ ਕੇ ਇਹ ਅਸੀਂ ਰੋਸ ਮੁੱਖ ਮੰਤਰੀ ਨਾਲ ਨਹੀਂ ਪ੍ਰਗਟ ਕੀਤਾ, ਅਸੀਂ ਭਾਜਪਾ ਨਾਲ ਕੀਤਾ। ਭਾਜਪਾ ਦਾ ਮੁੱਖ ਮੰਤਰੀ ਜਿੱਥੇ ਵੀ ਹੋਵੇਗਾ, ਜਿੱਥੇ ਵੀ ਕੋਈ ਭਾਜਪਾ ਦਾ ਆਗੂ ਹੋਵੇਗਾ, ਅਸੀਂ ਉਹਦਾ ਵਿਰੋਧ ਇਸੇ ਤਰ੍ਹਾਂ ਕਰਾਂਗੇ।
ਹਾਂਜੀ, ਬੀਜੇਪੀ ਦਾ ਵਿਰੋਧ ਕੀਤਾ ਹੈ ਤੇ ਇਹਨਾਂ ਨੇ ਜਿਹੜੀ ਮਨਰੇਗਾ ਦੇ ਵਿੱਚ ਸੋਧ ਕੀਤੀ ਆ, ਉਹਦੇ ਖਿਲਾਫ ਅਸੀਂ ਇੱਕ ਆਪਣਾ ਵਿਰੋਧ ਦਰਜ ਕਰਾਇਆ। ਇੱਕ ਇਹਨਾਂ ਨੇ ਜਿਹੜੀ ਸਾਡੀ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਅਤੀਸ਼ੀ ਆ, ਉਹਨੂੰ ਤੇ ਇਹਨਾਂ ਵੀਡੀਓ ਬਣਾਈ ਆ, ਗੁਰੂਆਂ ਦੀ ਇਤਰਾਜ਼ਯੋਗ ਟਿੱਪਣੀ ਉਹ ਕਰੀ ਆ, ਉਹਦੇ ਵਾਸਤੇ ਵੀ ਅਸੀਂ ਵਿਰੋਧ ਦਰਜ ਕਰਾਇਆ। ਤੇ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਨਾ, ਜਿਹੜੀ ਭਾਜਪਾ ਸਰਕਾਰ ਆ, ਮੋਦੀ ਸਰਕਾਰ ਆ, ਇਹ punjab ਨੂੰ ਬਾਰ-ਬਾਰ ਮਤਲਬ ਪਰੇਸ਼ਾਨ ਕਰ ਰਹੀ ਆ, ਦੇਖ ਰਹੀ ਆ ਵੀ ਇਹ ਪੰਜਾਬੀਆਂ ਦੇ ਸਬਰ ਦਾ ਬੰਨ ਪਰਖ ਰਹੀ ਆ। ਤੇ ਇਹਨਾਂ ਨੇ ਕੀ ਕਰਿਆ, ਪਹਿਲਾਂ ਕਾਲੇ ਕਿਸਾਨ ਵਿਰੋਧੀ ਕਾਨੂੰਨ ਲਾਗੂ ਕਰੇ, ਉਹਦੇ ਵਿੱਚ ਇਹਨਾਂ ਨੂੰ ਮੂੰਹ ਦੀ ਖਾਣੀ ਪਈ। ਫਿਰ ਇਹਨਾਂ ਨੇ ਉਹਦੇ ਤੋਂ ਬਾਅਦ ਯੂਨੀਵਰਸਿਟੀ ਵਾਲੇ ਮੁੱਦੇ ਦੇ ਵਿੱਚ ਵੀ ਸਾਰਿਆਂ ਨੂੰ ਪਤਾ ਹੀ ਆ, ਫਿਰ ਇਹਨਾਂ ਨੇ ਆਪਣੇ ਭਾਖੜਾ ਡੈਮ ਦੇ ਵਿੱਚ ਇਹਨਾਂ ਨੇ ਕਰਿਆ ਤੇ ਹੁਣ ਇਹਨਾਂ ਨੇ ਮਨਰੇਗਾ ਦੇ ਵਿੱਚ। ਇਹਨਾਂ ਨੂੰ ਦੱਸਣਾ ਚਾਹੁੰਦੇ ਆ ਵੀ ਇਹ ਹੁਣ ਪੰਜਾਬੀਆਂ ਦੇ ਸਬਰ ਦਾ ਬੰਨ ਟੁੱਟ ਰਿਹਾ ਤੇ ਇਹਨਾਂ ਨੂੰ ਇਹਦੇ ਵਿੱਚ ਮੂੰਹ ਦੀ ਖਾਣੀ ਪਊਗੀ। ਇਹਦੇ ਨਾਲ ਮੋਦੀ ਦੀ ਸਰਕਾਰ ਵੀ ਜਾ ਸਕਦੀ ਹੈ। ਜੇ ਮਤਲਬ ਗਰੀਬ ਇਹਦੇ ਖਿਲਾਫ ਹੋ ਗਏ ਤਾਂ ਇਹ ਗਰੀਬਾਂ ਨੂੰ ਉਹਨਾਂ ਦੇ ਸਬਰ ਦਾ ਬੰਨ੍ਹਣਾ ਨਾ ਪਰਖੇ ਨਾ ਨਾ ਫਿਰੇ।
ਜਿਹੜੀ ਇਹ ਬੀਜੇਪੀ ਸਰਕਾਰ ਆ, ਹਰ ਟਾਈਮ punjab ਮਾਰੂ ਨੀਤੀਆਂ ਲੈ ਕੇ ਆਉਂਦੀ ਆ। ਸੇਮ ਪਹਿਲਾਂ ਦੀ ਤਰ੍ਹਾਂ ਇਹਨਾਂ ਨੇ ਦੁਬਾਰਾ ਇਤਿਹਾਸ ਦੁਹਰਾਇਆ, ਜਿਵੇਂ ਪਹਿਲਾਂ ਕਾਲੇ ਕਾਨੂੰਨ ਖੇਤੀ ਵਾਲੇ ਲੈ ਕੇ ਆਏ, ਹੁਣ ਅੱਜ ਇਹ ਮਨਰੇਗਾ ਖਤਮ ਕਰਨ ਜਾ ਰਹੇ ਨੇ। ਉਹਦੇ ਸੰਬੰਧ ਵਿੱਚ ਅੱਜ ਹਰਿਆਣਾ ਦੇ ਮੁੱਖ ਮੰਤਰੀ ਸਾਡੇ ਸੈਣੀ ਸਾਹਿਬ ਸਮਰਾਲੇ ਦਾਣਾ ਮੰਡੀ 'ਚ ਆਏ ਸੀਗੇ। ਅਸੀਂ ਉਹਨਾਂ ਦਾ ਕਾਲੀਆਂ ਝੰਡੀਆਂ ਦਿਖਾ ਕੇ ਵਿਰੋਧ ਕਰਿਆ ਜੀ। ਅਸੀਂ ਇਹਨਾਂ ਨੂੰ ਕਿਸੇ ਵੀ ਹਾਲਤ ਦੇ ਉੱਤੇ, ਕਿਸੇ ਵੀ ਕੰਡੀਸ਼ਨ ਦੇ ਉੱਤੇ ਇਹਨਾਂ ਨੂੰ ਇਹ ਕਾਨੂੰਨ ਲਾਗੂ ਕਰਨ ਨਹੀਂ ਦੇਵਾਂਗੇ। ਜੋ ਲੋਕ ਮਾਰੂ, ਗਰੀਬਾਂ ਦੇ ਹੱਕਾਂ ਦੇ ਡਾਕਾ ਮਾਰਨ ਵਾਲੇ ਕਾਨੂੰਨ ਬਾਰ-ਬਾਰ ਲੈ ਕੇ ਆਉਂਦੇ ਨੇ, ਉਹ ਅਸੀਂ ਰੱਦ ਕਰਾ ਕੇ ਹੀ ਸਾਹ ਲਵਾਂਗੇ। ਉਹਦੇ ਸੰਬੰਧ ਦੇ ਵਿੱਚ ਅਸੀਂ ਇਹਨਾਂ ਦਾ ਵਿਰੋਧ।
ਭਾਜਪਾ ਦਾ ਵਿਰੋਧ ਜਿਹੜਾ ਕੀਤਾ ਗਿਆ ਜੀ, ਇੱਕ ਤਾਂ ਇਹ ਸਿੱਖ ਵਿਰੋਧੀ ਹੈ, ਦੂਜਾ ਜੀ ਨਰੇਗਾ ਦੇ ਵਿੱਚ ਇਹਨਾਂ ਨੇ ਜੋ ਗਰੀਬ ਲੋਕਾਂ ਨਾਲ ਧੱਕਾ ਕੀਤਾ ਉਸ ਦਾ ਅਸੀਂ ਵਿਰੋਧ ਕੀਤਾ ਹੈ। ਅਸੀਂ ਪੁਰਜ਼ੋਰ ਵਿਰੋਧ ਕਰਾਂਗੇ ਵੀ। ਔਰ ਜੋ ਤਾਨਾਸ਼ਾਹੀ ਮੋਦੀ ਵੱਲੋਂ ਕੀਤੀ ਜਾ ਰਹੀ ਆ, ਹਰ ਪੰਜਾਬੀ ਨੂੰ ਇਸ ਗੱਲ ਦਾ ਵਿਰੋਧ ਵੀ ਕਰਨਾ ਚਾਹੀਦਾ। ਇਹ ਲੋਕਾਂ ਨੂੰ ਤਾਂ ਸ਼ਹਿਰਾਂ 'ਚ ਵੜਨ ਨਹੀਂ ਦੇਣਾ ਚਾਹੀਦਾ, ਪਿੰਡਾਂ ਦੇ ਵਿੱਚ ਵੀ ਨਹੀਂ ਵੜਨਾ ਦੇ। ਜਿਹੜਾ ਪਿੰਡਾਂ ਦਾ ਨਰੇਗਾ ਦਾ ਸਾਰਾ ਸਰਕਲ ਆ, ਉਹ ਸਰਕਾਰਾਂ ਚਲਾਉਂਦੀਆਂ ਨੇ ਸੈਂਟਰ ਦੀਆਂ, ਨਾ ਕਿ ਸਟੇਟ ਸਰਕਾਰ ਚਲਾਉਂਦੀ ਆ। ਇਹ ਸਟੇਟ ਸਰਕਾਰ ਨੂੰ ਸਾਡੀ ਨੂੰ ਬਦਨਾਮ ਕਰਨ ਲੱਗੇ ਹੋਏ ਨੇ। ਬਿਲਕੁਲ ਵੀ ਇਹ ਬਰਦਾਸ਼ਤ ਨਹੀਂ ਕਰਾਂਗੇ, ਇਹਨਾਂ ਦਾ ਡਟ ਕੇ ਵਿਰੋਧ ਕਰਾਂਗੇ। ਇਹਨਾਂ ਨੂੰ ਪਿੰਡਾਂ 'ਚ ਵੀ, ਸ਼ਹਿਰਾਂ 'ਚ ਵੀ ਵੜਨ ਨਹੀਂ ਦੇਵਾਂਗੇ।
ਦੱਸਦੀ ਹੈ ਕਿ ਬੀਤੇ ਦਿਨ ਵੀ ਆਮ ਆਦਮੀ ਪਾਰਟੀ ਦੇ ਵੱਲੋਂ ਕਾਂਗਰਸ ਅਤੇ ਭਾਜਪਾ ਦਾ ਦੱਬ ਕੇ ਵਿਰੋਧ ਕੀਤਾ ਗਿਆ, ਤਾਂ ਅੱਜ ਸੀਐਮ ਨਾਇਬ ਸੈਣੀ ਦਾ ਵੀ ਆਮ ਆਦਮੀ ਪਾਰਟੀ ਦੇ ਵੱਲੋਂ ਕਾਲੀਆਂ ਝੰਡੀਆਂ ਦਿਖਾ ਕੇ ਰੋਸ ਕੀਤਾ ਗਿਆ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।